ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਵੀ ਇੱਕ ਵੀਡੀਓ ਵੇਖੀ ਆ ਤੇ ਬਹੁਤ ਹੀ ਮਨ ਦੁਖੀ ਹੋਇਆ, ਤੇ ਮੈਂ ਵੀ ਸੰਗਤਾਂ ਦੇ ਨਾਲ ਵਿਚਾਰ ਕਰਨਾ ਵਾ, ਬਹੁਤ ਅਹਿਮ ਹੈ ਕਿ ਸੰਤ ਗਿਆਨੀ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਦੇ ਸਪੁੱਤਰ, ਸ਼੍ਰੋਮਣੀ ਕਮੇਟੀ ਦੇ ਮੈਂਬਰ ਭਾਈ ਮਨਜੀਤ ਸਿੰਘ ਵੱਲੋਂ ਅੱਜ ਅਸਤੀਫਾ ਜਿਹੜਾ ਦਿੱਤਾ ਗਿਆ, ਬਹੁਤ ਮੰਦਭਾਗੀ ਗੱਲ ਹੈ, ਮਾੜੀ ਗੱਲ ਹੈ। ਪਰ ਇਹ ਅਸਤੀਫਾ ਕਿਉਂ ਦਿੱਤਾ ਗਿਆ, ਇਹ ਵੀ ਵਿਚਾਰਨ ਵਾਲੀ ਗੱਲ ਹੈ ਕਿ ਹਲਕਾ ਖਡੂਰ ਸਾਹਿਬ ਤੋਂ ਭਾਈ ਮਨਜੀਤ ਸਿੰਘ ਨੇ ਟਿਕਟ ਮੰਗੀ ਸੀ। ਇਹ ਆਪ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਇਹਨਾਂ ਦੀ ਵੀਡੀਓ ਵੇਖੀ, ਵਿਚਾਰ ਸੁਣੇ ਸੀ। ਇਹਨਾਂ ਨੇ ਕਿਹਾ ਸੀ ਕਿ ਸਾਡਾ ਹੱਕ ਬਣਦਾ, ਅਸੀਂ ਇੰਨੀਆਂ ਕੁਰਬਾਨੀਆਂ ਕੀਤੀਆਂ, ਜੇਲ੍ਹਾਂ ਕੱਟੀਆਂ, ਤੇ ਹਲਕਾ ਖਡੂਰ ਸਾਹਿਬ ਤੋਂ ਸਾਨੂੰ ਟਿਕਟ ਦਿੱਤੀ ਜਾਏ। ਉਹ ਚਲੋ ਪਾਰਟੀ ਦਾ ਫੈਸਲਾ ਸੀ, ਪਾਰਟੀ ਨੇ ਵਿਰਸਾ ਸਿੰਘ ਵਲਟੋਹੇ ਨੂੰ, ਵਲਟੋਹਾ ਸਾਹਿਬ ਨੂੰ ਟਿਕਟ ਦੇਤੀ, ਤੇ ਟਿਕਟ ਨਾ ਮਿਲਣ ਦੇ ਰੋਸ ਵਜੋਂ ਇਹ ਅੱਜ ਅਸਤੀਫਾ ਦਿੱਤਾ ਗਿਆ ਕਿ ਅਸੀਂ ਟਿਕਟਾਂ ਵਾਸਤੇ ਸ- ਪਾਰਟੀ ਵਿੱਚ ਕੰਮ ਕਰਦੇ ਹਾਂ, ਮਤਲਬ ਇਹ ਪਾਰਟੀ ਨੂੰ ਤੇ ਹੁਕਮ ਨੂੰ ਮੰਨਣ ਨੂੰ ਤਿਆਰ ਨਹੀਂ। ਔਰ ਵਿਰਸਾ ਸਿੰਘ ਵਲਟੋਹੇ ਦੀ ਵੀ ਤੇ ਕੁਰਬਾਨੀ ਆ, ਉਹਨੇ ਵੀ ਜੇਲ੍ਹਾਂ ਕੱਟੀਆਂ ਨੇ, ਇਹ ਸਾਰੇ ਹੀ ਜਾਣਦੇ ਨੇ। ਤੇ ਚਾਹੀਦਾ ਤੇ ਇਹ ਸੀ ਕਿ ਸਾਰੇ ਜੋਧਪੁਰੀ ਜਿਹੜੇ ਆ, ਇਹ ਨਾਲ ਖੜਦੇ। ਮੈਂ ਭਾਈ ਸਾਹਿਬ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜੇ ਭਾਈ ਸਾਹਿਬ ਤੁਹਾਨੂੰ ਟਿਕਟ ਦੇ ਦਿੰਦੇ, ਫਿਰ ਤੁਸੀਂ ਕੀ ਕਰਦੇ? ਫਿਰ ਲੜਦੇ ਨਾ? ਫਿਰ ਤੁਹਾਡੇ ਲੜਕੇ ਨੇ, ਕੁੰਵਰ ਚੜ੍ਹਤ ਸਿੰਘ ਨੇ ਵੀ ਤੁਹਾਡੇ ਹੱਕ 'ਚ ਹੀ ਪ੍ਰਚਾਰ ਕਰਨਾ ਸੀ। ਉਦੋਂ ਦਾ ਅਕਾਲੀ ਦਲ ਬਾਦਲ ਬਿਲਕੁਲ ਸਹੀ ਸੀ। ਸਿਰਫ ਤੁਹਾਨੂੰ ਟਿਕਟ ਨਾ ਦੇਣ ਕਰਕੇ ਤੁਹਾਡੇ ਲੜਕੇ ਨੇ ਅੰਮ੍ਰਿਤਪਾਲ ਦੀ ਹਮਾਇਤ ਕੀਤੀ ਔਰ ਅੱਜ ਤੁਸੀਂ ਵੀ ਅਸਤੀਫਾ ਦਿੱਤਾ। ਹੁਣ ਅਕਾਲੀ ਬਾਦਲ ਪਰਿਵਾਰ ਤੋਂ ਦਿੱਤਾ ਜਾਂ ਸਾਰਿਆਂ ਹੀ ਅਹੁਦਿਆਂ ਤੋਂ ਦਿੱਤਾ, ਇਹ ਤੇ ਪਾਰਟੀ ਨੇ ਵੇਖਣਾ।
ਔਰ ਚਾਹੀਦਾ ਤੇ ਇਹ ਸੀ ਕਿ ਜਦੋਂ ਉੱਨੀ ਸੌ ਉਨਾਨਵੇਂ ਵਿੱਚ ਇਹ ਛੁੱਟ ਕੇ ਆਏ ਨੇ, ਬਹੁਤ ਵੱਡੇ ਵੱਡੇ ਵਿੱਚ ਸਾਡੇ ਲੀਡਰ ਸੀ, ਤੁਸੀਂ ਜਾਣਦੇ ਹੋ ਸਾਰੇ, ਸਾਰਿਆਂ ਨੇ ਆਪਣੇ ਘਰ ਭਰੇ ਆ। ਔਰ ਜੋਧਪੁਰੀਆਂ ਦੇ ਵੀ ਏਡੇ ਤਗੜੇ ਢਿੱਡ ਹੋ ਗਏ, ਅੱਜ ਤੱਕ ਭਰੇ ਹੀ ਨਹੀਂ। ਜਿਹੜੇ ਖਾਣ ਡੇ ਖਾਈ ਆਉਂਦੇ, ਤੁਰੇ ਹੀ ਆਉਂਦੇ। ਕਦੀ ਇਹਨਾਂ ਨੇ ਆਪਣੇ ਨਾਲ ਦਿਆਂ ਦੀ ਦੀ ਬਾਤ ਪੁੱਛੀ ਆ? ਅੱਜ ਇੱਕ ਟਿਕਟ ਨਾ ਮਿਲਣ ਕਾਰਨ ਜਿਹੜਾ ਭਾਈ ਸਾਹਿਬ ਨੇ ਇਹ ਕੰਮ ਕੀਤਾ, ਬਹੁਤ ਮੈਂ ਇਹਦੀ ਨਿਖੇਧੀ ਕਰਦਾ, ਬਹੁਤ ਮਾੜਾ ਕੰਮ ਕੀਤਾ। ਭਾਈ ਸਾਹਿਬ ਨੂੰ ਚਾਹੀਦਾ ਸੀ ਕਿ ਵਿਰਸਾ ਸਿੰਘ ਵਲਟੋਹੇ ਦੇ ਹੱਕ 'ਚ ਨਿੱਤਰ ਜਾਂਦੇ, ਹਮਾਇਤ ਕਰਦੇ। ਹੁਣ ਮਸਲਾ ਤੇ ਇੱਥੇ ਇਹ ਆ ਕਿ ਜੇ ਟਿਕਟ ਭਾਈ ਮਨਜੀਤ ਸਿੰਘ ਨੂੰ ਮਿਲ ਜਾਂਦੀ ਤਰਨਤਾਰਨ ਵਾਲੀ, ਖਡੂਰ ਸਾਹਿਬ ਵਾਲੀ, ਸੌਰੀ ਮੇਰੇ ਕੋਲ ਮੂੰਹ 'ਚੋਂ ਨਿਕਲ ਗਿਆ, ਜੇ ਇਹੋ ਟਿਕਟ ਖਡੂਰ ਸਾਹਿਬ ਵਾਲੀ ਭਾਈ ਮਨਜੀਤ ਸਿੰਘ ਨੂੰ ਦੇ ਦਿੰਦੇ, ਪਾਰਟੀ ਦੇ ਦਿੰਦੀ, ਫਿਰ ਠੀਕ ਸੀ। ਫਿਰ ਭਾਈ ਸਾਹਿਬ ਨੇ ਕੋਈ ਅਸਤੀਫਾ ਨਹੀਂ ਸੀ ਦੇਣਾ, ਫਿਰ ਪਿਓ ਪੁੱਤਾਂ ਨੇ ਜ਼ੋਰ ਲਾਉਣਾ ਸੀ ਪੂਰਾ ਕਿ ਅਕਾਲੀ ਦਲ ਜਿੰਦਾਬਾਦ, ਅਕਾਲੀ ਦਲ ਨੇ ਇਹ ਕੀਤਾ, ਅਕਾਲੀ ਦਲ ਨੇ ਉਹ ਕੀਤਾ। ਅੱਜ ਸ਼੍ਰੋਮਣੀ ਅਕਾਲੀ ਦਲ ਨੇ ਪ੍ਰੋਫੈਸਰ ਵਿਰਸਾ ਸਿੰਘ ਵਲਟੋਹੇ ਨੂੰ ਟਿਕਟ ਦੇਤੀ ਤੇ ਭਾਈ ਸਾਹਿਬ ਉਹਨਾਂ ਨੇ ਨਾਲ ਹੀ ਅਸਤੀਫਾ ਦੇ ਦਿੱਤਾ, ਮੈਂ ਨਹੀਂ ਜੇ ਕੰਮ ਕਰਨਾ। ਮੁੰਡਾ ਤੇ ਇਹਨਾਂ ਦਾ ਪਹਿਲਾਂ ਹੀ ਅੰਮ੍ਰਿਤਪਾਲ ਦੇ ਨਾਲ ਸੀ। ਕੀ ਇਹ ਬਿਲਕੁਲ ਸਹੀ ਆ? ਇਹ ਕੰਮ ਸ਼ੋਭਾ ਦਿੰਦਾ? ਮੈਂ ਤੇ ਵੇਖਿਆ ਕਿ ਜਿਹਨੂੰ ਕੁਛ ਨਹੀਂ ਮਿਲਦਾ, ਹੁਣ ਇਹ ਨਾ ਕੋਈ ਕਵੇ ਕਿ ਮੈਂ ਪੰਥ ਦੀ ਸੇਵਾ ਕਰਦਾ ਜਾਂ ਪੰਥ ਦੇ ਨਾਲ ਜੁੜਿਆ। ਮੇਰੇ ਤੇ ਆਪਣੇ ਤਜਰਬੇ ਨਾਲ ਵੇਖਿਆ ਕਿ ਸਭ ਪੈਸੇ ਨਾਲ ਜੁੜੇ ਆ। ਜੇ ਕਿਸੇ ਦੀ ਕੋਈ ਗੱਲ ਕਿਸੇ ਨੇ ਮੰਨੀ ਨਾ, ਕੋਈ ਟਿਕਟ ਨਾ ਦਿੱਤੀ, ਕੋਈ ਕੰਮ ਨਹੀਂ ਕੀਤਾ, ਪਾਰਟੀ ਛੱਡ ਕੇ ਭੱਜ ਜਾਂਦਾ। ਕਮਾਲ ਹੋ ਗਈ ਯਾਰ। ਨਿੱਜੀ ਸਵਾਰਥਾਂ ਤੋਂ ਉੱਪਰ ਉਠੋ। ਔਰ ਮੈਂ ਪਬਲਿਕ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ, ਭਾਈ ਸਾਹਿਬ ਨੇ ਤੇ ਜਿਹੜਾ ਅਸਤੀਫਾ ਦੇਣਾ ਦੇ ਦਿੱਤਾ, ਜਿਹੜੀ ਅੰਮ੍ਰਿਤਪਾਲ ਦੇ ਹੱਕ ਤੇ ਜਾ ਰਹੇ ਆ ਉਹਨਾਂ ਨੂੰ ਮੁਬਾਰਕਾਂ, ਪੂਰੀ ਆਪਣੀ ਜ਼ੋਰ ਲਾਉਣ ਕੋਸ਼ਿਸ਼ ਕਰਨ, ਹਰ ਇੱਕ ਹੀ ਕਰਦਾ। ਹੁਣ ਅਸੀਂ ਵੀ ਸ਼੍ਰੋਮਣੀ ਅਕਾਲੀ ਦੇ ਅਕਾਲੀ ਦਲ ਦੇ ਹੱਕ 'ਚ ਪ੍ਰਚਾਰ ਕਰਦੇ ਕਿ ਤੱਕੜੀ ਨੂੰ ਵੋਟਾਂ ਪਾਓ। ਹਰ ਇੱਕ ਨੂੰ ਹੱਕ ਵਾ ਕਿ ਆਪਣੀ ਪਾਰਟੀ ਦਾ, ਆਪਣੇ ਕੈਂਡੀਡੇਟ ਦੇ ਹੱਕ ਦੇ ਵਿੱਚ ਗੱਲ ਕਰੇ, ਆਪਣਾ ਪੱਖ ਰੱਖੇ। ਪਰ ਮੈਨੂੰ ਇਸ ਗੱਲ ਤੇ ਰੰਜਿਸ਼ ਵਾ ਕਿ ਜੇ ਭਾਈ ਮਨਜੀਤ ਸਿੰਘ ਨੂੰ ਖਡੂਰ ਸਾਹਿਬ ਦੀ ਟਿਕਟ ਸ਼੍ਰੋਮਣੀ ਅਕਾਲੀ ਦਲ ਦਿੰਦਾ, ਫਿਰ ਭਾਈ ਸਾਹਿਬ ਵਾਸਤੇ ਸਭ ਠੀਕ ਸੀ, ਸਭ ਅੱਛਾ ਸੀ। ਫਿਰ ਮੁੰਡੇ ਨੇ ਵੀ ਜ਼ੋਰ ਲਾਉਣਾ ਸੀ, ਫਿਰ ਇਹਨਾਂ ਨੇ ਕਹਿਣਾ ਅਕਾਲੀ ਦਲ ਜਿੰਦਾਬਾਦ।
ਤੇ ਜੇ ਟਿਕਟ ਚਲੀ ਗਈ ਪ੍ਰੋਫੈਸਰ ਵਿਰਸਾ ਸਿੰਘ ਵਲਟੋਹੇ ਕੋ, ਤੇ ਅਕਾਲੀ ਦਲ ਮੁਰਦਾਬਾਦ, ਅਕਾਲੀ ਦਲ ਚੰਗਾ ਹੀ ਨਹੀਂ। ਵਾਹ, ਕੀ ਬਾਤ ਹੈ, ਬੜਾ ਵਧੀਆ, ਠੀਕ ਠੀਕ। ਜੇ ਤੁਸੀਂ ਸਾਰੇ ਯੋਧ ਵੀਰਾਂ ਨੂੰ ਨਾਲ ਲੈ ਕੇ ਤੁਰੇ ਹੁੰਦੇ ਨਾ, ਤੇ ਇਹ ਦਿਨ ਨਹੀਂ ਸੀ ਆਉਣੇ। ਅੱਜ ਤੇ ਵਿਚਾਰੇ ਉਹ ਵੀ ਰੋਜੀ ਰੋਟੀ ਤੋਂ ਧੱਕੇ ਖਾਣ ਡੇ ਆ। ਇੱਥੇ ਬਹੁਤ ਕੁਝ ਹੋ ਰਿਹਾ। ਮੈਂ ਪਬਲਿਕ ਨੂੰ ਬੇਨਤੀ ਕਰਨਾ ਚਾਹੁੰਦਾ, ਚਲੋ ਛੱਡੋ, ਜਿਹੜਾ ਚਲੇ ਗਿਆ ਸੋ ਚਲੇ ਗਿਆ, ਕੋਈ ਗੱਲ ਨਹੀਂ। ਮੈਂ ਪਬਲਿਕ ਨੂੰ ਕਹਿਣਾ, ਮੈਂ ਉਹ ਗਰੀਬਾਂ ਨੂੰ ਕਹਿਣਾ ਜਿਨ੍ਹਾਂ ਨੂੰ ਆਟਾ ਦਾਲ ਸਕੀਮ ਦੇ ਤਹਿਤ ਤੀਹ ਤੀਹ ਕਿਲੋ ਕਣਕ, ਦਾਲ, ਛੋਲੇ ਮਿਲਦੇ ਰਹੇ ਆ। ਔਰ ਇੱਕ ਪਰਿਵਾਰ ਦੇ ਤੁਸੀਂ ਲੈ ਲਓ ਕਿ ਜੇ ਛੇ ਬੱਚੇ ਨੇ ਤੇ ਤੀਹ ਤੀਹ ਦੇ ਹਿਸਾਬ ਨਾਲ ਕਿੰਨੀ ਕਣਕ ਮਿਲਦੀ, ਉਹ ਸਾਰੇ ਟੱਬਰ ਨੂੰ ਕਿ ਰਿਸ਼ਤੇਦਾਰਾਂ ਨੂੰ ਵੀ ਖਵਾ ਲੈਂਦੇ ਸੀ। ਫਿਰ ਆਉਂਦੀ ਵੀ ਮਹੀਨੇ ਬਾਅਦ ਸੀ। ਉਹ ਪਰਿਵਾਰ ਜਿਨ੍ਹਾਂ ਦੇ ਬੱਚਿਆਂ ਨੂੰ ਵਜ਼ੀਫੇ ਮਿਲੇ ਨੇ, ਉਹ ਪਰਿਵਾਰ ਜਿਹੜੇ ਬੱਚਿਆਂ ਨੂੰ ਸਕੂਲ 'ਚ ਸਾਈਕਲ ਮਿਲਦੇ ਰਹੇ ਨੇ ਕਿ ਆਉਣ ਜਾਣ ਵਾਸਤੇ, ਉਹ ਪਰਿਵਾਰ ਜਿਹੜੇ ਬਜ਼ੁਰਗਾਂ ਨੂੰ ਪੈਨਸ਼ਨਾਂ ਮਿਲਦੀਆਂ ਰਹੀਆਂ, ਉਹ ਪਰਿਵਾਰ ਔਰ ਜਿਹੜੇ ਅੱਜ ਰੋਣ ਡੇ ਨੇ ਕਿ ਸਾਨੂੰ ਬਾਦਲ ਸਾਹਿਬ ਦੀ ਸਰਕਾਰ ਚਾਹੀਦੀ ਸੀ, ਝਾੜੂ ਮਗਰ ਲਾ ਕੇ ਜਿਨ੍ਹਾਂ ਨੇ ਵੋਟ ਵੋਟਾਂ ਪਾ ਕੇ ਅੱਜ ਰੋ ਰਹੇ ਨੇ, ਉਹ ਸਾਰੇ ਪਰਿਵਾਰ ਸਿਰਫ ਚੋਣ ਨਿਸ਼ਾਨ ਤੱਕੜੀ ਨੂੰ ਇੱਕ ਜੂਨ ਨੂੰ ਚੋਣ ਨਿਸ਼ਾਨ ਤੱਕੜੀ ਤੇ ਵੋਟਾਂ ਪਾਉਣ। ਔਰ ਜਿਹੜੇ ਲੋਕ ਬਾਦਲ ਦੇ ਵਿਰੁੱਧ ਕੋਈ ਪਾਰਟੀ ਛੱਡ ਕੇ ਐ ਨੂੰ ਜਾਣ ਡਿਆ ਤੇ ਕੋਈ ਐ ਨੂੰ ਜਾਣ ਡਿਆ, ਤੁਸੀਂ ਇਹ ਨਾ ਸਮਝਿਓ, ਜਨਤਾ ਇਹ ਨਾ ਸੋਚੇ ਕਿ ਇਹ ਪਤਾ ਨਹੀਂ ਕਿੱਡਾ ਕੁ ਤਗੜੇ ਇਹਨਾਂ ਨੇ ਝੰਡੇ ਚਾੜ੍ਹ ਦੇਣੇ ਆ। ਇਹ ਘਰ ਭਰਨ ਵਾਲੇ ਆਪਣੇ ਆ, ਕਿਸੇ ਗਰੀਬਾਂ ਦਾ ਕੰਮ ਕਰਨ ਵਾਲੇ ਨਹੀਂ ਹੈ। ਗਰੀਬਾਂ ਦੀ ਬਾਂਹ ਫੜੀ ਅਕਾਲੀ ਦਲ ਨੇ ਔਰ ਅਕਾਲੀ ਦਲ ਲੋਕਾਂ ਦੀ, ਪੰਜਾਬੀਆਂ ਦੀ ਮਾਂ ਬੋਲੀ ਪਾਰਟੀ ਆ। ਇਸ ਤੋਂ ਸਿਵਾ ਕਿਸੇ ਨੇ ਕੋਈ ਕੰਮ ਨਹੀਂ ਜੇ ਕਰਨਾ। ਦਿਨ ਸਾਰੇ ਚਾਰ ਪੰਜ ਰਹਿ ਗਏ ਨੇ। ਮੈਂ ਫਿਰ ਦੁਬਾਰਾ ਬੇਨਤੀ ਕਰਦਾ, ਕਿਸੇ ਦੇ ਮਗਰ ਨਾ ਲੱਗਿਓ। ਇਹ ਨਾ ਵੇਖਿਓ ਕਿ ਉਹ ਪਾਰਟੀ ਛੱਡ ਕੇ ਚਲੇ ਗਿਆ ਤੇ ਪਤਾ ਨਹੀਂ ਕੀ ਹੋ ਜਾਣਾ। ਕੋਈ ਵੀ ਬੰਦਾ, ਕੋਈ ਵੀ ਲੀਡਰ ਜਿੰਨਾ ਚਿਰ ਉਹ ਪਾਰਟੀ ਦੇ ਨਾਲ ਜੁੜਿਆ, ਓਨਾ ਚਿਰ ਉਹਦੀ ਵੈਲਿਊ ਜੇ। ਅੰਗੂਰ ਓਨਾ ਚਿਰ ਹੀ ਸੇਬ ਰਹਿੰਦਾ ਜਿੰਨਾ ਚਿਰ ਗੁੱਛੇ ਨਾਲ ਲੱਗਿਆ ਰਹੇ। ਜਦੋਂ ਬੰਦਾ ਪਾਰਟੀ ਨਾਲ ਟੁੱਟ ਜਾਂਦਾ, ਉਹਦਾ ਪਿਛੋਕੜ ਮਗਰੋਂ ਟੁੱਟ ਜਾਂਦਾ, ਤੇ ਜਿਹੜਾ ਘਰ ਘਰ ਦਾ ਕਦੀ ਅੱਜ ਇਸ ਪਾਰਟੀ ਦੀ, ਕਦੀ ਉਸ ਪਾਰਟੀ 'ਚ, ਤੇ ਚਾਵੇਂ ਚੁੱਲ੍ਹਿਆਂ ਦੀ ਵੀ ਨਹੀਂ ਕੋਈ ਗੱਲ ਬਣਦੀ ਹੁੰਦੀ। ਤੁਹਾਨੂੰ ਪਤਾ ਵਿਸ਼ਵਾਸ ਟੁੱਟ ਜਾਂਦਾ ਕਿ ਕੱਲ੍ਹ ਇਹਦੇ ਨਾਲ, ਕੱਲ੍ਹ ਉਹਦੇ ਨਾਲ, ਪਰਸੋਂ ਉਹਦੇ ਨਾਲ। ਤੇ ਕਿਸੇ ਦੇ ਗੱਲ ਦੇ ਮਗਰ ਨਾ ਲੱਗਿਓ, ਕਿਸੇ ਦੇ ਲੱਛੇਦਾਰ ਭਾਸ਼ਣਾਂ ਦੇ ਮਗਰ ਨਾ ਲੱਗਿਓ। ਲੋਕਾਂ ਨੇ ਬੜਾ ਬੜਾ ਕੁਝ ਕਹਿਣਾ ਤੁਹਾਨੂੰ ਆਣ ਆਣ ਕੇ, ਬੜੀਆਂ ਪੰਥ ਦੀਆਂ ਦੁਹਾਈਆਂ ਦੇਣੀਆਂ ਲੋਕਾਂ ਨੇ ਤੁਹਾਨੂੰ। ਉਹਨਾਂ ਨੇ ਤੁਹਾਡੀਆਂ ਪੀੜ੍ਹੀਆਂ ਵੱਢਣੀਆਂ, ਤੁਹਾਡੀਆਂ ਜੜ੍ਹਾਂ ਵੱਢਣੀਆਂ ਜੀ। ਸੋ ਇਹਨਾਂ ਦੇ ਮਗਰ ਨਾ ਲੱਗਿਓ। ਕਈਆਂ ਨੇ ਬੜਾ ਬੜਾ ਕੁਝ ਕਹਿਣਾ ਤੁਹਾਨੂੰ, ਇਸ ਤਰੀਕੇ ਨਾਲ ਗੱਲਾਂ ਕਰਨੀਆਂ, ਤੁਹਾਡੇ ਦਿਮਾਗ ਦੇ ਵਿੱਚ ਉਹਨਾਂ ਨੇ ਬਿਠਾ ਦੇਣਾ ਕਿ ਜੋ ਮੈਂ ਕਹਿ ਰਿਹਾ ਬਿਲਕੁਲ ਸੱਚ ਕਹਿ ਰਿਹਾ, ਪਰ ਬਿਲਕੁਲ ਗਲਤ ਹੈ। ਕਾਂਗਰਸ ਨੇ ਕਿਹਾ ਲੱਖ ਲੱਖ, ਇਹਨਾਂ ਵਿਚਾਰਿਆਂ ਲੱਖ ਲੱਖ ਦੇ ਫਾਰਮ ਭਰਨ ਦੇ ਕਿੱਥੋਂ ਦੇਣੇ ਆ? ਹਜ਼ਾਰ ਹਜ਼ਾਰ ਤੇ ਕੇਜਰੀਵਾਲ ਦੇ ਨਹੀਂ ਸਕਿਆ, ਭਗਵੰਤ ਮਾਨ ਦੇ ਨਹੀਂ ਸਕਿਆ। ਔਰ ਨਸ਼ਾ ਇੰਨਾ ਵਾ ਕਿ ਕੇਜਰੀਵਾਲ ਸਰਕਾਰ ਦੇ, ਮਾਨ ਸਰਕਾਰ ਦੇ ਆਪਣੇ ਪ੍ਰਧਾਨ ਨਸ਼ਾ ਵੇਚਣ ਡੇ ਨੇ। ਅੱਛਾ ਤੁਸੀਂ ਦੱਸੋ, ਨਸ਼ਾ ਮੁੱਕਿਆ? ਵੱਧ ਗਿਆ। ਹੋਰ ਇਹਨੂੰ ਠੱਲ ਪਾਉਣ ਵਾਸਤੇ, ਰੋਕਣ ਵਾਸਤੇ ਸਿਰਫ ਤੁਹਾਡੇ ਕੋਲ ਪਾਵਰ ਹੈ, ਤੁਹਾਡੇ ਕੋਲ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਾਰੇ ਤੇ ਤੱਕ ਪਹੁੰਚੇ, ਔਰ ਇਸ ਚੈਨਲ ਨੂੰ ਵੀ ਸਬਸਕ੍ਰਾਈਬਰ ਕਰਿਓ ਕਿ ਸਾਰੇ ਪਾਸੇ ਜਾਵੇ, ਫੈਲ ਜਾਵੇ। ਅੱਜ ਕੋਈ ਸਾਡੇ ਨਾਲ ਅਕਾਲੀ ਦਲ ਦੇ ਨਾਲ ਜੇ ਛੱਡ ਕੇ ਕੋਈ ਜਾ ਰਿਹਾ ਤੇ ਚੰਗਾ ਵਧੀਆ, ਜੇ ਜ਼ਿਆਦਾ ਵੀ ਤਰਲੇ ਸਾਡੇ ਪਾਰਟੀ ਦੇ ਪ੍ਰਧਾਨ ਲੈਣਗੇ ਤੇ ਉਹਦਾ ਹੀ ਫਾਇਦਾ ਕੋਈ ਨਹੀਂ, ਬੰਦਾ ਤਿੜ ਜਾਂਦਾ ਕਿ ਮੇਰੇ ਤੋਂ ਸਿਵਾਏ ਸ਼ਾਇਦ ਕੰਮ ਨਹੀਂ ਬਣਨਾ। ਸਰਕਾਰਾਂ ਚੱਲਦੀਆਂ ਪਬਲਿਕ ਦੇ ਸਿਰ ਤੇ, ਸਰਕਾਰ ਬਣਦੀ ਆ ਤੁਹਾਡੇ ਸਿਰ ਤੇ, ਗਰੀਬਾਂ ਦੇ ਸਿਰ ਤੇ, ਜਿਹਨੇ ਜਾ ਕੇ ਬਟਨ ਨੱਪਣਾ। ਇੱਕ ਅੱਧੇ ਜਾਂ ਦੋ ਬੰਦਿਆਂ ਦੇ ਸਿਰ ਤੇ ਸਰਕਾਰਾਂ ਨਹੀਂ ਬਣਦੀਆਂ, ਸਰਕਾਰ ਬਣਾਉਣੀ ਪਬਲਿਕ ਨੇ। ਤੇ ਪਬਲਿਕ ਨੂੰ ਬੇਨਤੀ ਹੈ ਕਿ ਜੇ ਤੁਸੀਂ ਉਹ ਸਹੂਲਤਾਂ ਜੋ ਬਾਦਲ ਸਾਹਿਬ ਦੇ ਟਾਈਮ ਤੇ ਮਿਲਦੀਆਂ ਸੀ ਉਹਨੂੰ ਉਹਨੂੰ ਦੁਬਾਰਾ ਹਾਸਲ ਕਰਨਾ ਚਾਹੁੰਦੇ, ਜੋ ਦੁਬਾਰਾ ਉਹਦਾ ਹੀ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਉਣਾ ਚਾਹੁੰਦੇ ਹੋ, ਤੇ ਇੱਕ ਜੂਨ ਨੂੰ ਚੋਣ ਨਿਸ਼ਾਨ ਤੱਕੜੀ ਤੇ ਪਾਇਓ ਵੋਟਾਂ। ਤੇ ਜਿਹੜੇ ਬੰਦੇ ਦਲ ਬਦਲੂ ਨੇ ਇਹਨਾਂ ਨੂੰ ਵੀ ਮੂੰਹ ਨਾ ਲਾਇਓ। ਜਿਹੜਾ ਪਾਰਟੀ ਦਾ ਨਹੀਂ ਬਣਿਆ ਉਹ ਕਿਸੇ ਦਾ ਕੀ ਬਣੂਗਾ? ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ, ਦਬਾ ਕੇ ਸ਼ੇਅਰ ਕਰਿਓ ਤੇ ਆਪਣੀ ਇੱਕ ਇੱਕ ਵੋਟ ਇੱਕ ਜੂਨ ਨੂੰ ਚੋਣ ਨਿਸ਼ਾਨ ਤੱਕੜੀ ਤੇ, ਤੱਕੜੀ ਵਾਲਾ ਬਟਨ ਨੱਪਿਓ। ਵੇਖੋ ਕੁਦਰਤ ਨੇ ਕਰਿਸ਼ਮਾ ਵੀ ਕਿੱਦਾਂ ਕੀਤਾ ਕਿ ਅੰਮ੍ਰਿਤਸਰ ਤੋਂ ਜਿਹੜੇ ਆਪਣੇ ਅਕਾਲੀ ਦਲ ਦੇ ਕੈਂਡੀਡੇਟ ਨੇ ਅਨਿਲ ਜੋਸ਼ੀ ਔਰ ਅਕਾਲੀ ਦਲ ਦੇ ਕੈਂਡੀਡੇਟ ਨੂੰ ਚੋਣ ਨਿਸ਼ਾਨ ਤੱਕੜੀ ਪਹਿਲੇ ਨੰਬਰ ਦਾ ਮਿਲਿਆ ਜੇ ਤੇ ਝਾੜੂ ਵਾਲਿਆਂ ਨੂੰ ਦੋ ਨੰਬਰ ਦਾ। ਇਹ ਕੁਦਰਤ ਦੇ ਸੰਕੇਤ ਜੇ, ਸਮਝਿਓ ਕਿ ਅਕਾਲੀ ਦਲ ਪਾਰਟੀ ਇੱਕ ਨੰਬਰ ਦੀ ਹੈ, ਗਰੀਬਾਂ ਦੀ ਹਮਦਰਦ ਵਾ। ਤੇ ਦੋ ਨੰਬਰੀ ਕਿਹਨੂੰ ਕਹਿੰਦੇ ਪਤਾ ਨਾ? ਇਹ ਉਹ ਦੋ ਨੰਬਰੀ ਨੇ ਜਿਹੜੇ ਪੁੱਠੇ ਸਿੱਧੇ ਕੰਮ ਕਰਦੇ ਹੋਣ। ਇਸ ਕਰਕੇ ਇੱਕ ਨੰਬਰ ਵਾਲੇ ਤੱਕੜੀ ਵਾਲੇ ਨਿਸ਼ਾਨ ਨੂੰ ਨੱਪ ਕੇ ਆਪਣੇ ਭੈਣ ਭਾਈਆਂ ਨੂੰ ਮੈਸੇਜ ਕਰੋ ਦਬਲ ਕੇ, ਆ ਪੰਜ ਸੱਤ ਦਿਨ ਕੰਮ ਕਰੋ ਤਗੜੇ ਹੋ ਕੇ, ਮੁੜ ਕੇ ਸੌਖੀ ਸਾਰੀ ਪੰਜ ਸਾਲ ਨਜ਼ਾਰੇ ਲਓਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਕਿਸੇ ਦੇ ਮਗਰ ਨਾ ਲੱਗਿਓ, ਤਗੜੇ ਹੋ ਜੋ, ਚੋਣ ਨਿਸ਼ਾਨ ਤੱਕੜੀ ਦੱਬ ਦਿਓ। ਤੀਲੀ ਕਦੀ ਬੰਬੀ ਕਦੀ ਦਿੱਲੀ। ਹਾਂਜੀ, ਚੋਣ ਨਿਸ਼ਾਨ ਤੱਕੜੀ ਇੱਕ ਨੰਬਰ ਦਾ ਨਿਸ਼ਾਨ ਜੇ, ਤੱਕੜੀ ਦਾ ਨਿਸ਼ਾਨ ਨੱਪੋ, ਅਕਾਲੀ ਦਲ ਲਿਆਓ। ਬਾਦਲ ਹੈ ਤੇ ਪੰਜਾਬ ਬਚਿਆ। ਬਾਦਲ ਸਾਹਿਬ ਦੇ ਹੱਥ ਮਜ਼ਬੂਤ ਕਰੋ ਔਰ ਮਜ਼ਬੂਤ ਇਦਾਂ ਹੋਣੇ ਆ ਕਿ ਤੇਰਾਂ ਦੇ ਤੇਰਾਂ ਹੀ ਐਮਪੀ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਵਿੱਚ ਜਿਤਾ ਕੇ ਪਾਈਏ ਔਰ ਅਕਾਲੀ ਦਲ ਨੂੰ ਮਜ਼ਬੂਤ ਕਰੀਆਂ ਨੇ। ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਚਲੇ ਗਏ ਉਹ ਤੇ ਠੀਕ ਆ, ਬਾਕੀ ਤਗੜੇ ਹੋ ਕੇ ਮਿਹਨਤ ਕਰੋ, ਮੁੱਲ ਤੁਹਾਡਾ ਜੀ, ਤੁਸੀਂ ਸਰਕਾਰ ਜੇ, ਜੋ ਮਰਜ਼ੀ ਕਰ ਸਕਦੇ ਜੀ। ਵਾਹਿਗੁਰੂ ਖਾਲਸਾ ਜੀ, ਫਤਿਹ ਜੀ।